ओके टमाटर पंजाब हरियाणा ਇਸ طرح ਕਰ ਰਹੇ ਗੱਲ ਪੜਾਈ ਹਾਂ ਹਾਂਜੀ ਕਰਦੇ ਹਾਂ ਸੰਸਕਪ ਕਰਦੇ ਹਾਂ ਉਹ ਟੋਕੋ ਲਓ ਜੀ ਠੀਕ ਹੈ ਸਰ ਕਰਦੇ ਆ ਗਏ ਦੇ ਇਧਰ ਆਇਓ ਇਧਰ ਆਉਣਾ ਨਹੀਂ ਅੱਜ ਸਰ ਕਰਾਂਗੇ ਜੇ ਰੋ ਪਤਾ ਕਿ ਨਾ ਉਹਨੇ ਬੜੇ ਬੰਦੇ ਇਹ ਸਕੂਨ ਜਣਾ ਮੁੰਡਾ ਜਰਾ ਅਜੇ ਨਹੀਂ ਗਿਆ ਇਹ ਕਿੱਥੇ ਜਾ ਗਿਆ ਪੰਜ ਕਿੱਥੇ ਕੱਪ ਦੇ ਬਾਹਰ ਕਹ ਕੇ ਆ ਗਿਆ ਇਥੇ ਰਾਜ ਈਬੀ ਗੋਨ ਦੇ ਕਿ ਜਿਹੜਾ ਬੋਲਾ ਕਿ ਮੈਂ ਦੁਬਾਰਾ ਬਿੱਤੇ ਇੱਥੇ ਜਿਹੜਾ ਅੱਜ ਤਲਵਾੜਾ ਸ਼ਹਿਰ ਦੇ ਲੋਕਾਂ ਦੇ ਵਾਸਤੇ ਖਾਸ ਕਰਕੇ ਈਬੀ ਕਲੋਨੀ ਹੈ ਜਿਹੜੀ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਕਲੋਨੀ ਦੇ ਵਿੱਚ ਰਹਿੰਦੇ ਆ ਜਾਂ ਆਲੇ ਦੁਆਲੇ ਜਿੰਨੇ ਵੀ ਸੈਕਟਰ ਨੇ ਉਹਨਾਂ ਦੇ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਦੀ ਡਿਮਾਂਡ ਹੈ ਜਿਹੜੀ ਉਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੀ ਕੀਤੀ ਹੈ ਇਸ ਕਲੋਨੀ ਦੇ ਵਿੱਚ ਜਿਹੜੀ ਪੁਰਾਣੀ ਡਿਸਪੈਂਸਰੀ ਸੀ ਜਿਹੜੀ ਬਿਲਕੁਲ ਖਸਤਾ ਹਾਲਾਤ ਦੇ ਵਿੱਚ ਸੀ ਉਹਦੀ ਜਿਹੜੀ ਡਿਮਾਂਡ ਸੀ ਉਹਨੂੰ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਸ਼ਿਫਟ ਕਰਨ ਵਾਸਤੇ ਭੇਜਿਆ ਸੀ ਔਰ ਮੁੱਖ ਮੰਤਰੀ ਸਾਹਿਬ ਦਾ ਔਰ ਮਾਨਯੋਗ ਸਿਹਤ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨੂੰ ਮਨਜ਼ੂਰੀ ਦਿੱਤੀ ਹੈ ਔਰ ਅੱਜ ਜਿਹੜੀ ਪ੍ਰਾਣੀ ਡਿਸਪੈਂਸਰੀ ਹੈ ਉਹਨੂੰ ਨਵੀਂ ਬਣਾ ਕੇ ਉਹਨੂੰ ਆਮ ਆਦਮੀ ਕਲੀਨਿਕ ਦੇ ਵਿੱਚ ਸ਼ਿੱਫਟ ਕੀਤਾ ਹੈ ਔਰ ਤਕਰੀਬਨ 25 ਲੱਖ ਰੁਪਈਆ ਇਸ ਆਮ ਆਦਮੀ ਕਲੀਨਿਕ ਦੇ ਉੱਤੇ ਲਗਾਇਆ ਜਾਵੇਗਾ ਔਰ ਸ਼ਹਿਰ ਦੇ ਲੋਕਾਂ ਦੇ ਵਾਸਤੇ ਬਹੁਤ ਵੱਡੀ ਇਹ ਜਮਾਨਤ ਸੀਗੀ ਇੱਕ ਆਮ ਆਦਮੀ ਕਲੀਨਿਕ ਸਾਡੀ ਸਰਕਾਰ ਦੇ ਵੱਲੋਂ ਪਹਿਲਾਂ ਬਸਕੈਂਡ ਦੇ ਨਜ਼ਦੀਕ ਖੋਲਿਆ ਗਿਆ ਔਰ ਦੂਸਰਾ ਆਮ ਆਦਮੀ ਕਲੀਨਿਕ ਅੱਜ ਸੈਕਟਰਾਂ ਦੇ ਵਿੱਚ ਜਿਹੜਾ ਇਹ ਖੋਲਿਆ ਗਿਆ ਉਸ ਤੋਂ ਇਲਾਵਾ ਈਵੀ ਕਲੋਨੀ ਦੇ ਵਿੱਚ ਸੜਕ ਦਾ ਜਿਹੜਾ ਕੰਮ ਸੀਗਾ ਉਹ 45 ਲੱਖ ਦੀ ਲਾਗਤ ਨਾਲ ਪਹਿਲਾਂ ਕੰਪਲੀਟ ਹੋ ਚੁੱਕਿਆ ਔਰ ਵੇਸਟੇਜ ਪਾਣੀ ਜਿਹੜਾ ਸੀਗਾ ਘਰਾਂ ਦਾ ਜਾਂ ਬਰਸਾਤ ਦਾ ਉਹਦੇ ਪਾਣੀ ਦੇ ਨਿਕਾਸੀ ਦੇ ਵਾਸਤੇ ਨਗਰ ਕੌਂਸਲ ਦੇ ਵੱਲੋਂ ਟੈਂਡਰ ਲਗਾਏ ਗਏ ਸੀ ਉਹ ਅੱਜ ਕੰਮ ਜਿਹੜਾ ਉਹ ਵੀ ਸ਼ੁਰੂ ਕੀਤਾ ਗਿਆ ਉਹਦੇ ਉੱਤੇ तकरीबन 24 ਲੱਖ ਰੁਪਿਆ ਜਿਹੜਾ ਪਾਈਪਲਾਈਨ ਪਾਉਣ ਦਾ ਜਿਹੜਾ ਖਰਚਾ ਆ ਉਹ ਆਵੇਗਾ ਸੋ ਕੁੱਲ ਮਿਲਾ ਕੇ तकरीबन ਅੱਜ 50 ਲੱਖ ਦੇ ਜਿਹੜੇ ਕੰਮ ਆ ਸੀ ਅੱਜ ਜਿਹੜੇ ਸ਼ੁਰੂ ਕਰਵਾਏ ਔਰ ਮੈਂ ਧੰਨਵਾਦ ਕਰਦਾ ਸਾਡੀ ਨਗਰ ਕਾਉਂਸਲ ਦੇ ਪ੍ਰਧਾਨ ਜੀ ਦਾ ਮ희ਤ ਪ੍ਰਧਾਨ ਜੀ ਔਰ ਸਾਰੇ ਕਾਉਂਸਲਰ ਸਹਿਬਾਨ ਦਾ ਔਰ ਸਾਡੇ ਹਾਈਡਲ ਦੇ ਐਕਸ਼ਨ ਸਾਹਿਬ ਦਾ ਇਥੋਂ ਦੇ ਯੂ ਸਰਬ ਦਾ ਔਰ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਟੀਮ ਦੇ ਮੈਂਬਰ ਐ ਸਬੋਰਡ ਦੇ ਇੰਚਾਰਜ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆ ਕੇ ਇਹ ਕੰਮ ਸ਼ੁਰੂ ਕਰਵਾਇਆ ਸਰ ਕਹੋਦਾ ਕਿ ਤਿਆਰ ਹੋ ਜੂਗਾ ਲੋਕਾਂ ਨਾਲ ਆਮ ਆਦਮੀ ਕਲੀਨਿਕ ਹੈ ਜਿਹੜਾ ਇਹ ਤਕਰੀਬਨ ਇੱਕ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋ ਜੂਗਾ ਔਰ ਇਹਦੇ ਵਿੱਚ ਸਾਰੇ ਜਿਹੜੇ ਡਾਕਟਰ ਸਬਾਨ ਨੇ ਉਹ ਵੀ ਨਵੇਂ ਆਉਣਗੇ ਲੈਬ ਦੇ ਜਿਹੜੇ ਉਹ ਵੀ ਨਵੇਂ ਆਉਣਗੇ ਦਵਾਈਆਂ ਸਾਰੀਆਂ ਇਹਦੇ ਵਿੱਚ ਲੋਕਾਂ ਨੂੰ ਮਿਲੀਆਂ ਕਰਨਗੀਆਂ ਔਰ ਟੈਸਟ ਵੀ ਜਿਹੜੇ ਆ ਉਹ ਵੀ ਇਹਦੇ ਵਿੱਚ ਹੋਇਆ ਕਰਨਗੇ ਡੇਢ ਦੋ ਮਹੀਨੇ ਦੇ ਵਿੱਚ ਇੱਥੇ ਜਿਹੜੀ ਹੈ ਇਹ ਆਮ ਆਦਮੀ ਕਲੀਨਿਕ ਬਣ ਕੇ ਤਿਆਰ ਹੋ ਜਾਊਗਾ ਸਰ ਪੰਜਾਬ ਦੀ ਲਹੜਾ ਦੀ ਮਾਰ ਜਰ ਰਹੀ ਹੈ ਸਰ ਕਾਰਨ ਇਸ ਤਰ੍ਹਾਂ ਦੇ ਦਫਾਲੇ ਕੀ ਤਿਆਰ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਦੇ ਨਾਲ ਆ ਅਸੀਂ ਵੀ ਜਿਹੜੀ ਡਿਊਟੀ ਮੁੱਖ ਮੰਤਰੀ ਸਾਹਿਬ ਨੇ ਸਾਡੀ ਲਗਾਈ ਹੈ ਹਰ ਰੋਜ਼ ਲੋਕਾਂ ਦੇ ਵਿੱਚ ਜਾ ਰਹੇ ਆ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਦਸੂਹਾ ਹਲਕੇ ਦੇ ਵਿੱਚ ਬਹੁਤ ਥੇੜੀ ਘਟਿਆ ਐਵੇਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਪਹੁੰਚਿਆ ਖੇਤਾਂ ਦੇ ਵਿੱਚ ਪਾਣੀ ਜ਼ਰੂਰ ਹੈਗਾ ਉਹਦੇ ਵਾਸਤੇ ਵੀ ਸਰਕਾਰ ਵੱਲੋਂ ਜਿਹੜੇ ਭੁਗਤਾ ਪ੍ਰਬੰਧ ਨੇ ਕਿੱਥੇ ਗਏ ਔਰ ਮੁਆਵਜ਼ਾ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕੱਲ ਜਿਹੜੀ ਕੈਬਨਿਟ ਦੀ ਮੀਟਿੰਗ ਵਿੱਚ ਪਾਸ ਕੀਤਾ ਗਿਆ ਔਰ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਚਾਹੇ ਖੇਤਾਂ ਦਾ ਚਾਹੇ ਘਰਾਂ ਦਾ ਚਾਹੇ ਜਿਹੜੇ ਉਹ ਤਰ੍ਹਾਂ ਦਾ ਕਿਸੇ ਦਾ ਵੀ ਨੁਕਸਾਨ ਹੋਇਆ ਉਹਦਾ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਜਿਹੜਾ ਦਿੱਤਾ ਜਾਵੇਗਾ ਸੋ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆਂ ਜਿਹੜਾ ਇਸ ਆਫਤ ਦੀ ਘੜੀ ਵਿੱਚ ਪੰਜਾਬ ਦੇ ਲੋਕਾਂ ਦੇ ਜਿਨ੍ਹਾਂ ਨੇ ਬਾਹਰ ਪੜ੍ਹੇ ਅੱਜ ਦਾ ਦੇਖੋ ਲਿਕਵਿਟੀ ਆ ਕੇ ਬੁਹਾਰ ਲਗਾ ਰਹੀ ਸੀ ਉਸ ਦਾ ਕੀ ਮੈਂਟਰ ਸੀ ਔਰ ਕੀ ਅੱਜ ਉਹ ਰਾਤ ਦਿੱਤੀ ਹੈ ਉਹ ਉਹਦਾ ਰੇਪਰ ਪਿੰਡ ਦੀ ਉਹ ਲੜਕੀ ਸੀਗੀ ਔਰ ਉਹਦਾ ਮਕਾਨ ਜਿਹੜਾ ਬਰਸਾਤ ਦੇ ਨਾਲ ਡੇਕ ਚੁਕਿਆ ਔਰ ਸਰਕਾਰ ਵੱਲੋਂ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਜਿੰਨੇ ਮਕਾਨ ਬਰਸਾਤ ਦੇ ਨਾਲ ਖੱਟੜ ਹੋਣਗੇ ਉਹਨਾਂ ਨੂੰ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾਊਗੀ ਹਰ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਇਹਦਾ ਸਰਵੇ ਕਰਨ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜੀ ਇਹਨੂੰ ਰਾਸ਼ੀ ਹੈ ਇਸ ਪਰਿਵਾਰ ਨੂੰ ਦਿੱਤੀ ਜਾਊਗੀ